ਸਾਰੇ ਕੁੱਜਿਆਂ 'ਚ ਪਾ ਦਾਂਗੇ ਕਿ ਜਿਹੜੀ ਗਰਮੀ ਗੁਰਮੀ ਕਬੂਤਰਾਂ ਦੇ ਲੀਵਰ 'ਚ ਪੈਂਦੀ ਆ ਨਾ, ਦਿਨਾਂ 'ਚ ਮੂੰਹ ਮਾ ਪੱਕ ਜਾਂਦੇ ਆ, ਤੇ ਉਹ ਉਹਨਾਂ ਨਾ ਹੋਊਗਾ, ਠੀਕ ਆ। 1 ਲੀਟਰ ਪਾਣੀ 'ਚ 2 ਕੈਪਸੂਲ ਜਾਂ 1 ਕੈਪਸੂਲ ਆਪਾਂ, ਠੀਕ ਆ। ਉਹ ਤੁਸੀਂ ਹਫਤੇ 'ਚ ਇੱਕ ਵਾਰੀ ਲਾ ਦਿਓ, ਤਿੰਨ ਕੁ ਵਾਰੀ ਲਾ ਦਿਓ ਹਫਤੇ 'ਚ ਇੱਕ, ਤਿੰਨ ਟੀਕੇ ਲਾ ਦਿਓ, ਤਿੰਨ ਤਿੰਨ ਟੱਕ ਲਾਉਣੇ ਆ, ਠੀਕ ਹੈ। ਚਾਰ ਤਾਂ ਦੂਰ ਦੂਰ ਦੇ ਹੀ ਆ, ਕੋਈ ਕਹਿੰਦਾ ਮੈਨੂੰ ਇੱਥੇ ਪਹੁੰਚਾ ਦੇ, ਕੋਈ ਕਹਿੰਦਾ ਇੱਥੇ ਪਹੁੰਚਾ ਦੇ। ਬਾਈ ਇੱਦਾਂ ਤਾਂ ਮੇਰੇ ਤੋਂ ਯਾਰ ਇੰਨਾ ਟਾਈਮ ਹੈ ਨਹੀਂ ਬਾਈ ਵੀ ਪਹੁੰਚਾਉਣ ਦਾ, ਲਿਜਾਣੇ ਤੁਹਾਨੂੰ ਆਪ ਪੈਣੇ ਆ। ਪਾਉਣਾ ਚਾਹੀਦਾ, ਇਹ ਨਹੀਂ ਕਿ ਖੁਰਾਕ ਪਾਉਣੀ ਨਹੀਂ ਬਾਈ, ਪਾਉਣੀ ਚਾਹੀਦੀ ਆ, ਪਰ ਲੋੜ ਤੋਂ ਵੱਧ ਨਹੀਂ ਪਾਉਣੀ, ਠੀਕ ਆ। ਹੁਣ ਆ ਤੁਹਾਡੇ ਸਾਹਮਣੇ ਮੈਂ ਲਿਆਂਦੀ ਹਨਾ। ਕੱਚੇ ਖੁੱਡਿਆਂ 'ਚ ਰੱਖਣੇ ਚਾਹੀਦੇ ਕਿ ਪੱਕਿਆਂ 'ਚ? ਬਾਈ ਪੱਕਿਆਂ 'ਚ ਹੀ ਰੱਖਣੇ ਚਾਹੀਦੇ, ਕੱਚਿਆਂ 'ਚ ਮੈਂ ਉਦੋਂ ਵੀ ਦੱਸਿਆ ਸੀ ਕਿ ਇਹਨਾਂ 'ਚ ਬਾਈ ਸੁੰਡੀਆਂ ਸਾਡੀਆਂ ਜਾਂ ਭੱਬੂ ਭੁੱਬੂ ਜੇ ਪਿੱਸੂ ਪੁੱਸੂ ਜੇ ਬਹੁਤ ਪੈਂਦੇ ਆ। ਸਤਿ ਸ਼੍ਰੀ ਅਕਾਲ ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ, ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਬਾਬਿਓ, ਅੱਜ ਦੀ ਵੀਡੀਓ ਕਰਦੇ ਆ ਸ਼ੁਰੂ। ਤੇ ਟਾਈਮ ਹੋ ਗਿਆ ਬਾਈ 2:30 ਵਜੇ ਦਾ, ਠੀਕ ਆ। ਕੁਛ ਨਹੀਂ ਕੀਤਾ ਕਿਉਂਕਿ ਮੀਂਹ ਨਹੀਂ ਹਟਿਆ, ਅੱਜ ਸਵੇਰ ਦਾ ਮੀਂਹ ਪਈ ਜਾਂਦਾ। ਕੱਲ ਰੰਗ ਰੂੰਗ ਕਰਦਿਆਂ ਤਰਪਾਲਾਂ ਲਾਈਆਂ ਸੀ, ਫੇਰ ਸਵੇਰੇ ਉੱਠ ਕੇ ਆ ਕੇ ਤਰਪਾਲਾਂ ਪਾਉਣੀਆਂ ਪਈਆਂ। ਸਵੇਰੇ ਮੇਰੇ ਖਿਆਲ 5-6 ਵਜੇ ਦਾ ਮੀਂਹ ਪੈਂਦਾ ਪਿਆ ਫਿਰ ਦੁਬਾਰਾ। ਕਣਕ ਪਈ ਸੀ, ਉਹ ਵੀ ਗਿੱਲੀ ਹੋ ਗਈ ਕਿਉਂਕਿ ਮੀਂਹ, ਮੈਨੂੰ ਆਸ ਹੈ ਨਹੀਂ ਸੀ, ਜਿੱਦਾਂ ਧੁੱਪ ਲੱਗੀ ਸੀ ਸ਼ਾਮੀ ਤੇ ਉਦਾਂ ਹੀ ਹੋ ਗਿਆ। ਤੇ ਆਹ ਬਾਬੇ ਉਹ ਤਰਪਾਲਾਂ ਤਰਪੂਲਾਂ ਉੱਤੇ ਕਰੀਏ ਤੇ ਫਿਰ ਕਰਦੇ ਆਂ ਵੀਡੀਓ ਸ਼ੁਰੂ। ਚੱਲੀ ਜਾਣ ਬਈ। ਤੇ ਆ ਵੀ ਚੱਕਤੀਆਂ ਬਾਬਿਓ ਕੜੀਆਂ, ਹਜੇ ਉਹ ਤਾਂ ਪੈਂਦੀਆਂ ਥੋੜੀਆਂ ਥੋੜੀਆਂ, ਪਰ ਹੁਣ ਦਾਣਾ ਪਾਉਣਾ, ਮਾੜੀ ਜਿਹੀ ਹਵਾ ਫਿਰ ਜੇ ਖੁੱਡੇ ਦੇ ਵਿੱਚ ਹਨਾ। ਤੇ ਉਹ ਉੱਪਰ ਵਾਲੀਆਂ ਵੀ ਮੈਂ ਲਾਹ ਕੇ ਆਇਆ, 2 ਮਿੰਟ ਹਵਾ ਜੀ ਫਿਰ ਜੇ, ਫਿਰ ਉਸ ਤੋਂ ਬਾਅਦ ਦਾਣਾ ਪਾਉਂਦੇ ਆ। ਤੇ ਹਾਂਜੀ ਬਾਬਿਓ, ਆਹ ਲਾਹ ਦੀਆਂ ਤਰਪਾਲਾਂ ਤਰਪੂਲਾਂ ਜੀਆਂ ਤੇ ਆਹ ਖੁੱਡਾ ਸਾਫ਼ ਕਰਨ ਵਾਲਾ ਇੱਕ, ਆਪਾਂ ਬਾਹਰ ਦਾਣੇ ਦੂਣੇ ਪਾਉਣੇ ਅੰਦਰ ਹਨਾ, ਬਾਹਰ ਤਾਂ ਨਹੀਂ ਪੈਂਦੇ ਪਏ, ਅੰਦਰ ਹੀ ਦਾਣੇ ਪਾਉਣੇ ਆ, ਤਾਂ ਉਹ ਸਾਫ਼ ਕਰੀਏ। ਕੁੱਜੇ ਕਾਜੇ ਇੱਕ ਵਾਰੀ ਚੰਗੀ ਤਰ੍ਹਾਂ ਮਾਂਜ ਕੇ ਧੋਈਏ। ਹੁਣ 2-3 ਦਿਨ ਹੋ ਗਏ ਧੋਤੇ ਨਹੀਂ ਮੈਂ ਕੁੱਜੇ, ਉਦਾਂ ਮਾੜਾ ਜਿਹਾ ਪਾਣੀ ਮਾਰ ਕੇ ਹੰਘਾਲ ਦਈਦੇ, ਜਿੱਦਾਂ ਪੂਰੇ ਚੰਗੀ ਤਰ੍ਹਾਂ ਨਹੀਂ ਧੋਤੇ, ਜਿੱਦਾਂ ਕੱਪੜਾ ਕੁੱਪੜਾ ਮਾਰ ਕੇ ਨਾ ਆਪਾਂ ਸਾਬਣ ਨਾਲ ਧੋਈਦੇ ਇੱਕ ਵਾਰੀ ਚੰਗੀ ਤਰ੍ਹਾਂ, ਤੇ ਉਹ ਚੀਜ਼ ਨਹੀਂ ਕੀਤੀ ਸੀ ਹਨਾ। ਉਹ ਹੁਣ ਚੰਗੀ ਤਰ੍ਹਾਂ ਆਪਾਂ ਧੋ ਕੇ ਫਿਰ ਉਹਨੂੰ ਸੁਕਾਉਂਦੇ ਆ, ਸੁਕਾ ਕੇ ਪਾਣੀ ਪਾਵਾਂਗੇ ਕੁੱਜਿਆਂ 'ਚ, ਕਿਉਂਕਿ ਨਹੀਂ ਤਾਂ ਹਰਿਆਲੀ ਜੀ ਜੰਮ ਜਾਂਦੀ ਜੇ ਆਪਾਂ ਬਾਹਲੇ ਦਿਨ ਨਾ ਧੋਈਏ ਨਾ ਕੁੱਜੇ, ਤੇ ਉਹ ਸਮੈਲ ਮਾਰਨ ਲੱਗ ਪੈਂਦੇ ਆ। ਤੇ ਸਾਰੇ ਭਰਾਵਾਂ ਦੇ ਅੱਜ ਕਮੈਂਟਾਂ ਤੇ ਜਵਾਬ ਦੇਵਾਂਗੇ, ਠੀਕ ਆ, ਜਿਹੜੇ ਜਿਹੜੇ ਵੀਰ ਦਾ ਵੀ ਜੋ ਜੋ ਕਮੈਂਟ ਆਇਆ ਸੀ ਹਨਾ। ਤੇ ਲਕਵੇ ਵਾਲੀ ਦਾ ਬਾਈ ਦੱਸੀ ਹੋਈ ਆ ਨਾ, ਫੇਰ ਦੁਬਾਰਾ ਉਹੀ ਕਮੈਂਟ ਕਿ ਲਕਵੇ ਆ ਦੱਸ ਦਿਓ ਬਾਈ, ਉਹ ਦਵਾਈ ਦੱਸੀ ਹੋਈ ਆ ਹਨਾ। ਇੱਕ ਕਈ ਵੀਰਾਂ ਨੇ ਵਰਤੀ ਆ, ਉਹ ਤਾਂ ਮੈਨੂੰ ਇਹੀ ਕਹਿੰਦੇ ਬਾਈ ਰਿਜ਼ਲਟ ਆਇਆ ਬਹੁਤ ਘੈਂਟ ਹਨਾ। ਕੱਲ ਵੀ ਕਮੈਂਟ ਆਇਆ ਵੀਡੀਓ ਥੱਲੇ ਕਿ ਬਾਈ ਸਿਰਾ ਆ ਹਨਾ, ਵੀ ਕੰਮ ਕਰਦੀ ਆ ਉਹ ਮੈਡੀਸਨ ਲਕਵੇ ਤੋਂ, ਆਪਾਂ ਦੇ ਕੇ ਦੇਖੀ ਆ ਵੀ ਦੋ ਵਿੰਗੇ ਹੋਏ ਸੀ, ਉਹ ਸਿੱਧੇ ਹੋ ਗਏ ਉਹਨਾਂ ਪਾਉਣ ਨਾਲ।
ਤੇ ਆਪਣੀਆਂ ਕਬੂਤਰੀਆਂ ਬਾਈ ਉਹਨਾਂ ਹੀ ਸਿੱਧੀਆਂ ਹੋਈਆਂ ਜਿੰਨੀਆਂ ਵੀ। ਤੇ ਇੱਕ ਬਾਈ ਕਹਿੰਦਾ ਸੀਗਾ ਬਾਈ ਹਜੇ ਰੋਕ ਲਿਓ ਹਨਾ, ਵੀ ਹਜੇ ਨਾ ਜੋੜੇ ਦਿਓ। ਬਾਈ ਮੈਂ ਹਜੇ ਜੋੜੇ ਨਹੀਂ ਦੇਣੇ ਕਿਉਂਕਿ ਪ੍ਰੋਬਲਮ ਆਈ ਹੈ ਨਾ। ਮੈਂ ਇਹ ਕਹਿੰਦਾ ਸੀਗਾ ਕਿ ਮੈਨੂੰ ਇੱਕ ਵਾਰੀ ਮੈਸੇਜ ਕਰ ਲਿਓ, ਠੀਕ ਆ, ਵੀ ਮੈਨੂੰ ਪਤਾ ਹੋਵੇ ਵੀ ਕਿਹੜੇ ਕਿਹੜੇ ਵੀਰ ਨੇ ਲੈਣੇ ਵੀ ਆ ਕਿ ਨਹੀਂ ਲੈਣੇ ਜੋੜੇ ਹਨਾ, ਇਸ ਕਰਕੇ। ਤੇ ਉਹ ਤਾਂ ਕਰਕੇ ਮੈਂ ਕਿਹਾ ਸੀ ਵੀ ਇੱਕ ਵਾਰੀ ਮੈਨੂੰ ਕਮੈਂਟ ਕਰ ਲਿਓ ਜਾਂ ਸੌਰੀ ਕਮੈਂਟ 'ਚ ਜਵਾਬ ਪੁੱਛ ਲਿਓ ਤੇ ਜਾਂ ਮੈਸੇਜ ਕਰ ਲਿਓ ਹਨਾ ਇੰਸਟਾਗ੍ਰਾਮ ਤੇ, ਵੀ ਆਪਣੇ ਆਪਣੇ ਬਾਈ ਜੋੜੇ ਆ ਤਾਂ ਮੈਨੂੰ ਪਤਾ ਹੋਊਗਾ ਵੀ ਆਹ ਬਾਈ ਦਾ ਮੈਂ ਨੰਬਰ ਸੇਵ ਕਰ ਲੂੰਗਾ ਵੀ ਜਿਹਨੂੰ ਜੋੜੇ ਦੇਣੇ। ਦੇਣੇ ਆਪਾਂ ਬਾਈ ਅਟਕ ਹੀ ਆ ਹਜੇ 8-9 ਦਿਨ 10 ਦਿਨ ਨਾ। ਆਪਣੇ ਪ੍ਰੋਬਲਮ ਆਈ, ਕਬੂਤਰ ਢਿੱਲੇ ਮੱਠੇ ਜੇ ਹੋਣ ਡੇ ਆ, ਕਦੇ ਇੱਕ ਅੱਧਾ ਹੋ ਜਾਂਦਾ ਫਿਰ ਠੀਕ ਹੋ ਜਾਂਦਾ, ਕਦੇ ਦੂਜਾ ਹੋ ਜਾਂਦਾ ਹਨਾ, ਕੋਈ ਬੁਖਾਰ ਚੜ੍ਹ ਗਿਆ ਜਾਂ ਇੱਦਾਂ, ਕਿਉਂਕਿ ਖੁੱਡੇ ਬਾਈ ਢਕਣੇ ਪੈਂਦੇ ਆ, ਨਾ ਢਕੀਏ ਤੇ ਪਾਣੀ ਬਹੁਤ ਜਾਂਦਾ, ਠੀਕ ਆ। ਪਾਣੀ ਜਾਣ ਨਾਲ ਹੁਣ ਜਦੋਂ ਧੁੱਪਾਂ ਲੱਗਦੀਆਂ ਤੇ ਹੁਮਸ ਬਹੁਤ ਬਣਦੀ ਆ, ਪਾਣੀ ਜਾਂਦਾ। ਹੁਣ ਹੁਮਸ ਤੋਂ ਤਾਂ ਕਬੂਤਰ ਬਚੇ ਆ ਨਾ। ਬਾਕੀ ਇਹਨਾਂ ਨੂੰ ਕੱਲ੍ਹ ਨੂੰ ਆਪਾਂ ਇੱਕ ਵਾਰੀ ਹਨਾ ਦੂਜੇ ਲਿਆਉਂਦੇ ਬੀਕਾਸੂਲ ਦੇ ਕੈਪਸੂਲ, ਸਾਰੇ ਕੁੱਜਿਆਂ 'ਚ ਪਾ ਦਾਂਗੇ ਕਿ ਜਿਹੜੀ ਗਰਮੀ ਗੁਰਮੀ ਕਬੂਤਰਾਂ ਦੇ ਲੀਵਰ 'ਚ ਪੈਂਦੀ ਆ ਨਾ, ਦਿਨਾਂ 'ਚ ਮੂੰਹ ਮਾ ਪੱਕ ਜਾਂਦੇ ਆ, ਤੇ ਉਹ ਉਹਨਾਂ ਨਾ ਹੋਊਗਾ, ਠੀਕ ਆ। 1 ਲੀਟਰ ਪਾਣੀ 'ਚ 2 ਕੈਪਸੂਲ ਜਾਂ 1 ਕੈਪਸੂਲ ਆਪਾਂ ਪਾ ਸਕਦੇ ਆ ਬੀਕਾਸੂਲ ਦਾ। ਤੇ ਆਇਓ ਬਾਬਿਓ ਦਾਣੇ ਦੂਣੇ ਧੋਈਏ, ਧੋ ਕੇ ਸੁਕਾਈਏ, ਜੇ ਸੁੱਕ ਗਏ ਤਾਂ ਮੀਂਹ ਪੈਂਦੇ ਜੀ ਸੁਕਾਉਣੇ ਪੈਣੇ ਆ। ਮਾੜੀ ਮਾੜੀਆਂ ਕਣੀਆਂ ਡਿੱਗਦੀਆਂ ਉੱਦਾਂ, ਬਾਕੀ ਮਾੜੀ ਜੀ ਤਾਂ ਸੂਰਜ ਨੇ ਲਿਸ਼ਕੋਰ ਜੀ ਦਿੱਤੀ ਆ, ਜੇ ਤਾਂ ਸੂਰਜ ਚੜ੍ਹ ਗਿਆ ਤੇ ਸੁੱਕ ਜੂਗੀ, ਨਹੀਂ ਤਾਂ ਮਾੜੀ ਮਾੜੀ ਸਲਾਬੀ ਸਲਾਬੀ ਜੀ ਪਾ ਦਾਂਗੇ, ਹੋਰ ਕੁਝ ਨਹੀਂ ਕਰ ਸਕਦੇ ਹਨਾ। ਤੇ ਆਇਓ ਬਾਬਿਓ ਪਹਿਲਾਂ ਕਣਕ ਧੋ ਕੇ ਤੇ ਫਿਰ ਮਿਲਦੇ।
ਕਣਕ ਸੁੱਕਦੀ ਆ, ਇੰਨੀ ਕੀ ਕਣਕ ਪਾਉਣੀ ਏ, ਤੇ ਬਾਕੀ ਅੱਜ ਦਾਲਾਂ ਦੂਲਾਂ ਛੋਲੇ ਛੂਲੇ ਪਾਵਾਂਗੇ। ਜੇ ਕਣਕ ਹੁਣ ਸੁੱਕਣੀ ਹੈ ਨਹੀਂ ਬਾਬਿਓ, ਠੀਕ ਆ। ਸੂਰਜ ਦੀ ਲਿਸ਼ਕੋਰ ਤਾਂ ਹੈ ਪਰ ਕਣੀਆਂ ਡਿੱਗੀ ਜਾਂਦੀਆਂ। ਤੇ ਤੁਹਾਨੂੰ ਇੱਕ ਵਾਰੀ ਜਾਨਵਰਾਂ ਦਾ ਸਾਰਿਆਂ ਦਾ ਸ਼ੌਂਕ ਕਰਾ ਦਈਏ। ਠੰਡ ਠੁੰਡ ਮੰਨਣ ਡਏ ਆ ਇਹ ਸਾਰੇ, ਤੇ ਖੁਰਾਕ ਖਰੂਕ ਪਾਈ ਜਾਂਦੇ ਆ ਤਾਂ ਬਚਾਈਏ। ਖੁੱਡੇ ਖੱਡੇ ਸੁੱਕੇ ਹੀ ਆਪਣੇ, ਇੰਨਾ ਹੈ ਨਹੀਂ, ਤੇ ਇਸ ਕਰਕੇ ਮੈਂ ਸਾਫ਼ ਵੀ ਨਹੀਂ ਕਰਦਾ ਪਿਆ, ਬਿੱਠਾਂ ਬੁੱਠਾਂ ਹੈ ਨਹੀਂ ਗੀਆਂ ਪਰ ਪੂਰੀਆਂ। ਬਾਕੀ ਮਾੜੀਆਂ ਮੋਟੀਆਂ ਤਾਂ ਬਾਈ ਬਿੱਠਾਂ ਕਰਨੀਆਂ ਹੀ ਆ, ਕਿਉਂਕਿ ਮਿੱਟੀ ਪਾਈ ਸੀ ਨਾ ਆਪਾਂ, ਉਹਦੇ ਕਰਕੇ ਬਿੱਠਾਂ ਬੁੱਠਾਂ ਜੰਮਦੀਆਂ ਨਹੀਂ, ਜਦੋਂ ਮਰਜ਼ੀ ਛਿੱਲ ਦਈਏ। ਸੁੱਕਾ ਖੁੱਡਾ ਹਨਾ ਸਾਰਾ ਹੀ। ਤੇ ਇੰਨਾ ਜੇ ਆਪਾਂ ਹੁਣ ਇਹਨੂੰ ਮੈਂ ਸਾਫ਼ ਕਰਦਾ ਦਿਨਾਂ ਦੇ ਵਿੱਚ ਤੇ ਨੁਕਸਾਨ ਹੋਣਾ, ਬਿੱਠਾਂ ਗਿੱਲੀਆਂ ਰਹਿਣੀਆਂ। ਐਦਾਂ ਹੁਣ ਸੁੱਕੀ ਜਾਂਦੀਆਂ ਬਿੱਠਾਂ ਹਨਾ, ਐਦਾਂ ਨੁਕਸਾਨ ਨਹੀਂ, ਕੋਈ ਹਵਾ ਫਿਰਦੀ ਆ, ਹੁਮਸ ਬਣਦੀ ਨਹੀਂ ਆਪਣੇ ਖੁੱਡਿਆਂ ਦੇ ਵਿੱਚ। ਤੇ ਬਾਕੀ ਆ ਕਬੂਤਰ ਆ ਬਾਈ, ਠੀਕ ਆ, ਕਰ ਲਓ ਸ਼ੌਂਕ। ਤੇ ਹੁਣ ਉੱਦਾਂ ਵੀ ਇਹ ਮਤਲਬ ਦਾਣਾ ਦੂਣਾ ਪਾਉਂਦੇ ਆ ਠਹਿਰ ਕੇ, ਤੇ 2:30-3 ਕੁ ਵਜੇ ਦਾ ਟਾਈਮ ਹੋਇਆ। ਆਹ ਕਬੂਤਰ ਆ ਬਾਈ, ਠੀਕ ਆ। ਤੇ ਇੱਕ ਬਾਈ ਕਹਿੰਦੇ ਸੀ ਯਾਰ ਜੋੜੇ ਜਿਹੜੇ ਦੇਣੇ ਆ ਉਹਨਾਂ ਦਾ ਵੀ ਸ਼ੌਂਕ ਕਰਾ ਦਿਓ। ਬਾਈ ਦੇਖੋ, ਜਿੱਦਣ ਮੈਨੂੰ ਤੁਸੀਂ ਕਹਿ ਤਾ ਨਾ ਵੀ ਅਸੀਂ ਆਉਣਾ ਆ, ਉਦੋਂ ਹੀ ਮੈਂ ਤੁਹਾਨੂੰ ਦੱਸ ਦੂੰਗਾ ਵੀ ਜਿਹੜੇ ਜਿਹੜੇ ਬਾਈ ਦਾ ਮੈਂ ਅੱਜ ਦਾ ਜੋੜਾ ਹਨਾ ਕੱਢਿਆ ਹੀ ਹੋਇਆ ਆ, ਤੇ ਉਦਾਂ ਹੀ ਦਿਖਾਈ ਜਾਵਾਂਗੇ, ਠੀਕ ਆ। ਜੋੜੇ ਮੈਂ ਬਣਾਏ ਹੋਏ ਆ, ਪਹਿਲੇ ਲਈ ਵੀ ਦੂਜੇ ਲਈ ਵੀ, ਬਹੁਤ ਸੋਹਣੇ ਜੋੜੇ ਬਣਾਏ ਆ, ਇਦਾਂ ਨਹੀਂ ਕਿ ਉਦਾਂ ਹੀ ਹਨਾ। ਇੱਕ ਤੇ ਆਪਾਂ ਆਹ ਕਬੂਤਰ ਭੇਜਣਾ ਕਿਸੇ ਬਾਈ ਨੂੰ, ਠੀਕ ਆ, ਇੱਕ ਜੋੜਾ ਬਣਾ ਕੇ ਇਹ ਆਪਾਂ ਬਾਈ ਦੇਣਾ ਪਹਿਲੇ ਨੰਬਰ ਤੇ। ਉਹਦਾ ਮੈਂ ਕਬੂਤਰ ਦੇਣਾ ਨਹੀਂ ਸੀ ਬਾਈ, ਨਸਲ ਨੂੰ ਪਾਉਣਾ ਸੀਗਾ। ਤੇ ਚਲੋ ਕੋਈ ਗੱਲ ਨਹੀਂ, ਜੇ ਜੋੜੇ ਹੁਣ ਕਿਹਾ ਬਾਈ, ਜ਼ਬਾਨ ਕੀਤੀ ਆ ਤੇ ਚੰਗੇ ਦੇਣੇ ਆ, ਮਾੜੇ ਨਹੀਂ ਬਾਈ ਦੇਣੇ, ਠੀਕ ਆ। ਆਹ ਕਬੂਤਰ ਦਵਾਂਗੇ ਆਪਾਂ ਕੱਛਾਂ ਵਾਲਾ, ਇਹ ਐਤਕੀ 5, 5:30 ਵਜੇ ਦਾ ਕਬੂਤਰ ਘਰੇ ਉੜਿਆ, ਪਹਿਲੇ ਜੋੜੇ ਵਾਲੇ ਨੂੰ ਆਪਾਂ ਇਹ ਦੇ ਦਿਆਂਗੇ ਕਬੂਤਰ, ਠੀਕ ਆ।
ਬਾਕੀ ਹੋਰ ਵੀ ਕਬੂਤਰ ਦਿਖਾ ਦਾਂਗੇ, ਜੇ ਬਾਈ ਪਸੰਦ, ਜਿਹਨੂੰ ਜਿੱਦਾਂ ਦੇ ਪਸੰਦ ਹੋਏ ਉਦਾਂ ਮੈਂ ਜੋੜੇ ਲਾ ਕੇ ਦੇ ਦੂੰਗਾ। ਜਦੋਂ ਵੀ ਲੈਣ ਆਊਗੇ ਨਾ, ਪੰਜ ਸੱਤ ਕਬੂਤਰ ਦਿਖਾ ਦੂੰਗਾ ਤੇ ਬਾਈ ਨੂੰ ਜਿਹੜਾ ਵੀ ਕਬੂਤਰ ਪਸੰਦ ਹੋਊਗਾ ਤੇ ਉਹਦਾ ਮੈਂ ਜੋੜਾ ਬਣਾ ਕੇ ਦੇ ਦਾਂਗੇ ਆਪਾਂ, ਇਦਾਂ ਵੀ ਕਰ ਸਕਦੇ ਹਾਂ, ਠੀਕ ਹੈ।
ਤੇ ਲਓ ਬਾਬਿਓ, ਦਾਲਾਂ ਦੂਲਾਂ ਜਿਹੀਆਂ ਮੁੱਕੀਆਂ ਸੀ, ਮੈਂ ਥੋੜ੍ਹੀਆਂ ਲੈ ਕੇ ਆਇਆ, ਸ਼ਹਿਰੋਂ ਲਿਆਵਾਂਗੇ, ਇੱਥੇ ਮਹਿੰਗੀਆਂ ਬਹੁਤ ਦਿੰਦੇ ਹਨਾ ਪਿੰਡ ਦੇ ਵਿੱਚ, 20-20, 25-25 ਰੁਪਏ ਦਾ ਫਰਕ ਹੁੰਦਾ, ਤੇ ਇਕੱਠੀਆਂ ਲਿਆਵਾਂਗੇ। ਮੈਂ ਕਿਲੋ ਕਿਲੋ ਖੰਡ ਲੈ ਕੇ ਆਇਆ, ਕਿਲੋ ਆਹ ਲਿਆਂਦੀ ਆ, ਠੀਕ ਆ, ਸੋਇਆਬੀਨ ਦੀ ਦਾਲ, ਤੇ ਕਿਲੋ ਮੈਂ ਲਿਆ ਮੂੰਗੀ, ਠੀਕ ਆ, ਸਰੋਂ ਆਪਣੇ ਕੋਲ ਪਈ ਆ, ਤੇ 2 ਕਿਲੋ ਲਿਆਇਆ ਮੈਂ ਛੋਲਿਆਂ ਦੀ ਦਾਲ, ਠੀਕ ਆ। ਐਤਕੀ ਛੋਲੇ ਨਹੀਂ ਲਿਆਂਦੇ, ਛੋਲਿਆਂ ਦੀ ਦਾਲ ਲਿਆਂਦੀ ਆ, ਤੇ ਹਲਕੀ ਹਲਕੀ ਇਹ ਪਾਵਾਂਗੇ। ਤੇ ਹੁਣ ਕਣਕ ਦੇਖਦੇ ਹਾਂ, ਜੇ ਧੋ ਕੇ ਸੁੱਕ ਗਈ ਤਾਂ ਫਿਰ ਉਹ ਪਾ ਦਾਂਗੇ, ਨਹੀਂ ਤਾਂ ਫਿਰ ਆਹੀ ਚੱਲਣ ਦਵਾਂਗੇ ਅੱਜ, ਹਨਾ। ਤੇ ਥੋੜ੍ਹੀ ਜਿਹੀ ਕਣਕ ਹੈਗੀ ਧੋਤੀ ਹੋਈ, ਉਹ ਪਾ ਦਾਂਗੇ।
ਤੇ
ਬਾਕੀ ਵੀਰ ਕਹਿੰਦੇ ਸੀ ਦਾਣਾ ਦੂਣਾ ਬਾਈ ਬਣਾਉਣਾ ਹੁਣ ਦੱਸ ਦਿਓ ਸਿਆਲਾਂ ਵਾਲਾ। ਬਾਈ ਹਜੇ ਰੁਕ ਜਾਓ 10 ਕੁ ਦਿਨ, ਹਨਾ। ਪੈਣਾ ਬਾਈ ਆਹੀ ਕੁਛ ਹੈ ਯਾਰ, ਦੇਖੋ ਪਾਉਣ ਨੂੰ ਜੋ ਮਰਜ਼ੀ ਪਾ ਲਓ, ਠੀਕ ਆ, ਕੋਈ ਫਾਇਦਾ ਨਹੀਂ ਹੁੰਦਾ ਇੰਨੀ ਖੁਰਾਕ ਪਾਉਣ ਦਾ, ਲਿਮਟ 'ਚ ਪਾਓ। ਆ ਸੋਇਆਬੀਨ ਦੀ ਦਾਲ ਵਰਤ ਲਓ, ਛੋਲੇ ਵਰਤ ਲਓ, ਤੇ ਜਾਂ ਛੋਲਿਆਂ ਦੀ ਦਾਲ ਵਰਤ ਲਓ, ਇੱਕ ਚੀਜ਼ ਵਰਤ ਲਓ, ਠੀਕ ਆ। ਜਾਂ ਮੂੰਗੀ, ਮੂੰਗੀ ਵੀ ਆਪਾਂ ਪਾਉਂਦੇ ਹੁੰਦੇ ਹਲਕੀ ਫੁਲਕੀ, ਮੈਂ ਕਿੱਲੋ ਖੰਡ ਤਾਂ ਪਾਉਣੀ ਆ ਨਾ ਦਾਣੇ 'ਚ, ਮੂੰਗੀ ਵਧੀਆ ਹੁੰਦੀ ਆ। ਤੇ ਸਰ੍ਹੋਂ ਵੀ ਪਾਉਣੀ ਆ, ਸਿਆਲ 'ਚ ਵੀ ਪਾਉਣੀ ਆ ਤੇ ਗਰਮੀਆਂ 'ਚ ਵੀ ਪਾਉਣੀ। ਸਰ੍ਹੋਂ ਨਹੀਂ ਮੈਂ ਬੰਦ ਕਰਦਾ, ਸਿਰਫ ਜਦੋਂ ਆਪਾਂ ਡਾਰਾਂ 'ਚ ਪਾਈਦੇ ਉਦੋਂ ਹੀ ਸਰ੍ਹੋਂ ਬੰਦ ਕਰੀਦੀ, ਉੱਦਾਂ ਨਹੀਂ ਬੰਦ ਕਰਦਾ ਹੁੰਦਾ, ਠੀਕ ਆ। ਤੇ ਬਾਜਰਾ ਮੈਂ ਕਦੀ ਬਾਈ ਪਾਇਆ ਨਹੀਂ, ਠੀਕ ਆ। ਬਾਜਰਾ ਪਹਿਲਾਂ ਪਾਉਂਦੇ ਪੂੰਦੇ ਰਹੇ ਆ, ਹੁਣ ਤਾਂ ਬਾਜਰਾ ਬਿਲਕੁਲ ਹੀ ਬੰਦ ਕੀਤਾ ਨਾ, ਬਾਜਰਾ ਕਦੀ ਦਿਖਾਇਆ ਹੀ ਨਹੀਂ ਕਬੂਤਰਾਂ ਨੂੰ। ਤੇ ਕਿਉਂਕਿ ਆਪਾਂ ਇੱਕ ਦੋ ਵਾਰੀ ਇੱਦਾਂ ਹੀ ਪ੍ਰੋਬਲਮ ਆ ਗਈ ਸੀਗੀ, ਡਰਦਿਆਂ ਨੇ ਕਦੀ ਆਪਾਂ, ਕਿਉਂਕਿ ਕਬੂਤਰ ਪਾਣੀ ਨੂੰ ਜਾਣ ਲੱਗ ਪੈਂਦੇ ਬਾਈ ਜਦੋਂ ਬਾਹਲੀਆਂ ਗਰਮ ਚੀਜ਼ਾਂ ਪਾਉਂਦੇ ਆ, ਠੀਕ ਆ। ਜਾਂ ਤਾਂ ਫਿਰ ਜੇ ਬਾਜਰਾ ਪਾਉਣਾ ਤਾਂ ਫਿਰ ਹੋਰ ਕੁਛ ਨਾ ਪਾਓ, ਕਿਉਂਕਿ ਬਾਜਰਾ ਗਰਮ ਬਹੁਤ ਹੁੰਦਾ। ਤੇ ਵੈਸੇ ਤਾਂ ਬਾਈ ਇੰਨਾ ਯਾਰ ਕੁਛ ਪਾਉਣ ਦੀ ਲੋੜ ਨਹੀਂ ਹੈਗੀ ਬਾਈ ਬਾਜਰਾ ਬੂਜਰਾ, ਠੀਕ ਆ। ਇਹਨਾਂ ਨੂੰ ਸਿਰਫ ਤੁਸੀਂ ਆਹੀ ਚੀਜ਼ਾਂ ਤਿੰਨ ਚਾਰ ਪਾਈ ਜਾਓ, ਮੂੰਗੀ ਤੇ ਆ ਦੂਜੀ ਸੋਇਆਬੀਨ ਦੀ ਦਾਲ, ਛੋਲੇ ਜਾਂ ਛੋਲਿਆਂ ਦੀ ਦਾਲ, ਠੀਕ ਆ। ਭਾਵੇਂ ਕਿੱਲੋ ਕੁ ਛੋਲਿਆਂ ਦੀ ਦਾਲ ਸਿੱਟ ਲਓ, ਕਿੱਲੋ ਛੋਲੇ, ਕਈ ਹੈ ਨਾ ਮੋਟਾ ਦਾਣਾ ਨਹੀਂ ਚੁੱਕਦੇ, ਚੱਲ ਛੋਲਿਆਂ ਦੀ ਦਾਲ ਖਾ ਲੈਂਦੇ ਆ। ਤੇ ਕਣਕ ਬਾਈ ਤੇ ਸਰੋਂ, ਬਸ ਆਹ ਚਾਰ ਪੰਜ ਚੀਜ਼ਾਂ ਹੀ ਆਪਾਂ ਸ਼ੁਰੂ ਤੋਂ ਵਰਤਦੇ ਹਾਂ, ਜਿੰਨਾ ਵੀ ਟਾਈਮ ਹੋ ਗਿਆ ਹੁਣ ਹਨਾ ਆਪਾਂ ਨੂੰ ਵੀ ਪ੍ਰੋਪਰਲੀ ਲਾਈਨ ਦੇ ਵਿੱਚ ਆਇਆਂ ਨੂੰ। ਉਦੋਂ ਤਾਂ ਆਪਾਂ ਨਾ ਤਾਂ ਬਾਈ ਬਾਹਲੀ ਕਦੀ ਬਾਜਰਾ ਪਾਇਆ, ਠੀਕ ਆ, ਬਾਜਰਾ ਤਾਂ ਕਦੀ ਆਪਾਂ ਪਾਇਆ ਹੀ ਨਹੀਂ ਬਾਈ, ਦਿਖਾਇਆ ਹੀ ਨਹੀਂ ਕਬੂਤਰਾਂ ਨੂੰ ਹੁਣ ਨਾ, 2-3 ਸਾਲ 4 ਸਾਲ ਹੋ ਗਏ ਆ। ਪਹਿਲਾਂ ਪਾ ਪੂ ਲਈਦਾ ਸੀਗਾ, ਠੀਕ ਆ। ਤੇ ਬਾਕੀ ਬਾਈ ਕਹਿੰਦੇ ਸੀਗੇ ਬਾਈ ਕਬੂਤਰ ਨਹੀਂ ਬਣਦੇ। ਬਾਈ ਦੇਖੋ, ਜਿਹੜਾ ਤੁਸੀਂ ਜ਼ੋਰ ਲਾ ਹਟੇ ਆ ਨਾ ਵੀ ਦੇ ਕੇ ਯਾਰ ਮਲੱਪਾਂ ਦੀ ਵੀ ਲਾ ਲਈ, ਉਹ ਵੀ ਲਾ ਲਈ, ਵੀ ਕਬੂਤਰ ਫੇਰ ਵੀ ਨਹੀਂ ਬਣਦੇ। ਤੇ ਕਬੂਤਰ ਬਾਈ ਟੈਰਾਮਾਈਸਿਨ ਦਾ ਟੀਕਾ ਜਿਹੜਾ ਆਉਂਦਾ ਨਾ ਬਾਈ, ਠੀਕ ਆ, ਉਹ ਤੁਸੀਂ ਹਫ਼ਤੇ 'ਚ ਇੱਕ ਵਾਰੀ ਲਾ ਦਿਓ, ਤਿੰਨ ਕੁ ਵਾਰੀ ਲਾ ਦਿਓ ਹਫ਼ਤੇ 'ਚ ਇੱਕ, ਤਿੰਨ ਟੀਕੇ ਲਾ ਦਿਓ, ਤਿੰਨ ਤਿੰਨ ਟੱਕ ਲਾਉਣੇ ਆ, ਠੀਕ ਆ। ਜਿਹੜੀ ਆਪਣੀ ਉਹ ਹੁੰਦੀ ਨਾ ਸਰਿੰਜ, ਸ਼ੂਗਰ ਵਾਲੀ ਸਰਿੰਜ, ਉਹਦੇ ਤਿੰਨ ਤਿੰਨ ਟੱਕ ਲਾਉਣੇ ਆ, ਠੀਕ ਆ, ਸਿੱਪ ਦੇ ਵਿੱਚ, ਮਤਲਬ ਹੱਡੀ ਛੱਡ ਕੇ, ਹੱਡੀ 'ਚ ਨਾ ਲੱਗ ਜੇ ਕਿਤੇ ਸਰਿੰਜ, ਹੈ ਨਾ, ਇੱਦਾਂ ਟੇਢਾ ਕਰਕੇ ਲਾ ਦਿਓ। ਤੇ ਕੋਈ ਔਖਾ ਨਹੀਂ। ਕਈ ਬਾਈ ਕਹਿੰਦੇ ਯਾਰ ਮੈਨੂੰ ਲਾਉਣਾ ਨਹੀਂ ਆਉਂਦਾ, ਬਾਈ ਕੋਈ ਔਖਾ ਨਹੀਂ, ਮੈਂ ਕੋਈ ਨਾ ਕੋਈ ਇਸ਼ੂ ਆ ਜਾਣਾ। ਦਿਖਾਉਣ ਨੂੰ ਮੈਂ ਲਾਉਂਦਾ ਵੀ ਤੁਹਾਨੂੰ ਦਿਖਾ ਸਕਦਾ ਵੀਡੀਓ ਦੇ ਵਿੱਚ, ਹੈ ਨਾ, ਮੈਨੂੰ ਬਲਰ ਕਰਨਾ ਹੀ ਪੈਣਾ ਫੇਰ ਦੁਬਾਰਾ, ਤੇ ਉਹਦਾ ਫਾਇਦਾ ਨਹੀਂ ਕੋਈ, ਠੀਕ ਆ। ਟੀਕਾ ਮੈਂ ਲਾਉਂਦਾ ਦਿਖਾ ਨਹੀਂ ਸਕਦਾ ਜਾਨਵਰਾਂ ਦੇ।
ਤੇ ਬਾਕੀ ਬਾਈ ਕਹਿੰਦੇ ਸੀ ਬਾਈ ਯਾਰ ਗੇਮ ਦੱਸ ਦਿਓ ਸਾਨੂੰ, ਸਿਖਾ ਦਿਓ ਉੱਡਣ ਵਾਲੀ। ਬਾਈ ਹੁਣ ਮੈਂ ਆਹ ਦਿਨਾਂ 'ਚ ਤੁਹਾਨੂੰ ਕੀ ਦੱਸਾਂ, ਠੀਕ ਆ। ਹੁਣ ਜਦੋਂ ਆਪਾਂ ਪ੍ਰੈਕਟੀਕਲ ਕਰਦੇ ਹੁੰਦੇ, ਕਾਪੀਆਂ ਕੋਲ ਹੁੰਦੀਆਂ, ਉਦੋਂ ਚੇਤਾ ਹੁੰਦਾ ਸਾਰਾ ਕੁਝ, ਤੁਹਾਨੂੰ ਦੱਸਦੇ ਰਹੀਦਾ ਹਨਾ ਵੀ ਇੱਦਾਂ ਇੱਦਾਂ ਪਾਣੀ ਲਾਉਣਾ ਇੱਦਾਂ। ਹੁਣ ਬਾਈ ਉਹ ਸਾਰਾ ਨਾ ਟੈਚੀ ਬੰਦ ਕਰਕੇ ਰੱਖਦੇ ਆ, ਠੀਕ ਆ। ਉਹ ਦਿਮਾਗ 'ਚੋਂ ਵੀ ਕੱਢ ਦਿੱਤੀ ਗੇਮ ਉਹ ਕੀ ਹੁਣ ਕਿੱਦਾਂ ਕਿੱਦਾਂ ਕੀ ਆ, ਉਹਨੂੰ ਦੁਬਾਰਾ ਆਪਾਂ ਹੁਣ ਨਵੀਂ ਪਾਈਏ ਦਿਮਾਗ 'ਚ, ਠੀਕ ਆ। ਜੇ ਮੈਂ ਫੇਰ ਪੁਰਾਣੀਆਂ ਹੀ ਚੇਤੇ ਕਰਦਾ ਰਿਹਾ ਤੇ ਨਵੀਆਂ ਨਹੀਂ ਪੈਣੀਆਂ ਬਾਈ, ਕਿ ਜਿਹੜੀ ਸਿਆਲ ਨੂੰ ਕਬੂਤਰ ਕਿੱਦਾਂ ਤਿਆਰ ਕਰਨੇ ਆ, ਤੁਹਾਡੇ ਨਾਲ ਸਾਰਾ ਕੁਝ ਹੈ ਨਾ ਜਿੱਦਾਂ ਵੀ ਸ਼ੇਅਰ ਕਰਨਾ ਆ ਵੀ ਬੱਚਿਆਂ ਨੂੰ ਕਿਹੜੀ ਖੁਰਾਕ ਪਾਉਣੀ ਚਾਹੀਦੀ, ਕੀ ਪਾਉਣਾ ਚਾਹੀਦਾ, ਕਦੋਂ ਕਿੱਦਾਂ। ਹੁਣ ਆਪਾਂ ਜਿਹੜਾ ਬਾਈ ਸਿਆਲ ਆ, ਸਿਆਲ ਦੇ ਵਿੱਚ ਆਪਾਂ ਬਾਈ 3 ਵਾਰੀ ਮਲੱਪਾਂ ਦੀ ਗੋਲੀ ਲਾਉਣੀ, ਠੀਕ ਆ। ਉਸ ਤੋਂ ਬਾਅਦ ਜਿਹੜੀਆਂ ਗੱਲਾਂ ਤੁਸੀਂ ਨੋਟ ਕਰ ਲਿਓ ਆ, ਇਹ ਮਤਲਬ ਮੇਨ ਗੱਲਾਂ ਬਾਈ, ਠੀਕ ਆ। ਕੋਈ ਨਹੀਂ ਦੱਸਦਾ ਇਹ ਗੱਲਾਂ ਜਿਹੜੀਆਂ ਤੁਹਾਡਾ ਭਰਾ ਦੱਸਣ ਲੱਗਾ, ਠੀਕ ਆ। ਤੇ ਸਹੀ ਸੱਚ ਆ, ਮਤਲਬ ਤੁਸੀਂ 3 ਵਾਰੀ ਮਲੱਪਾਂ ਦੀ ਗੋਲੀ ਲਾਓ, ਠੀਕ ਆ। ਕਣਕ ਹੁਣ ਜਿੱਦਾਂ ਵੀ ਆ ਦਾਣੇ ਦੂਣੇ ਆਪਾਂ ਸਿਆਲਾਂ ਨੂੰ ਦੂਜਾ ਪਾ ਲਓ, ਕਣਕ ਆਪਣੀ ਵੱਧ ਤੋਂ ਵੱਧ ਬਾਈ ਬਚਾ ਕੇ ਰੱਖੋ ਜਾਂ ਐਕਸਟਰਾ ਲੈ ਕੇ ਰੱਖੋ ਅਗਲੇ ਸਾਲ ਪਾਉਣ ਨੂੰ। ਆਪਾਂ ਕੀ ਕਰਦੇ ਆ, ਉਹੀ ਕਣਕ ਬਾਈ ਦੂਜੀ ਚਲਾ ਲੈਂਦੇ ਜਾ ਕੇ ਫਿਰ ਨਵੀਂ, ਉੱਥੇ ਆਪਣਾ ਬੇੜਾ ਗਰਕ ਹੋ ਜਾਂਦਾ। ਅੱਧੇ ਵੀਰ 60% ਤਾਂ ਵੀਰ ਉਹਦੇ ਕਰਕੇ ਬਾਜ਼ੀਆਂ ਹਾਰਦੇ ਆ। ਵਿੱਚ ਪ੍ਰੋਬਲਮ ਆ ਜਾਂਦੀ, ਕਈ ਵੀਰਾਂ ਦੇ ਕਮੈਂਟ ਆਉਂਦੇ ਬਾਈ ਯਾਰ ਡਾਰਾਂ 'ਚ ਪਾਇਆ ਸੀ ਕਬੂਤਰ, ਦਾਣਾ ਹੀ ਖਾਈ ਜਾਂਦੇ ਆ ਜਾਂ ਬਿਲਕੁਲ ਹੀ ਕਮਜ਼ੋਰ ਹੋ ਗਏ ਆ। ਬਾਈ ਉਹ ਨਵੀਂ ਕਣਕ ਕਰਕੇ ਹੀ ਆ। 5-4 ਬੋਰੀਆਂ ਨਾ ਐਕਸਟਰਾ ਲੈ ਕੇ ਰੱਖ ਦਿਆ ਕਰੋ ਜਿਹੜੀਆਂ ਤੁਸੀਂ ਗਰਮੀ ਨੂੰ ਪਾਉਣੀਆਂ, ਉਹ ਨਾ ਵਰਤਿਆ ਕਰੋ ਸਿਆਲਾਂ ਨੂੰ, ਠੀਕ ਆ। ਵੀ ਸਮਝ ਲਓ ਵੀ ਉਹ ਗਰਮੀ ਲਈ ਇਹੀ ਰੱਖੀਆਂ ਆ, ਤੇ ਨਵੀਂ ਕਣਕ ਨਹੀਂ ਪਾਉਣੀ ਵੀਰੇ, ਨਵੀਂ ਕਣਕ ਬੇੜਾ ਗਰਕ ਕਰ ਦਿੰਦੀ ਕਬੂਤਰਾਂ ਦਾ, ਠੀਕ ਆ। ਐਤਕੀ ਆਪਣੇ ਨਾਲ ਵੀ ਇੱਦਾਂ ਹੀ ਤੁਹਾਨੂੰ ਦੱਸਿਆ ਵੀ ਗਲਤੀ ਨਾਲ ਪੈ ਗਈ, ਜਿੱਦਾਂ ਚੱਕੀ ਤੋਂ ਲਿਆਂਦੀ ਹੈ ਪੁਰਾਣੀ ਕਣਕ ਖਤਮ ਸੀ, ਉਹ ਕਹਿੰਦਾ ਪੁਰਾਣੀ ਆ, ਪਰ ਉਹ ਨਿਕਲੀ ਹੈਗੀ ਨਵੀਂ ਸੀ। ਉਹ ਤਾਂ ਬਾਅਦ ਚੋਂ ਘਰਦਿਆਂ ਨੇ ਦੇਖੀ ਦੁਖੀ ਤਾਂ ਉਹਨਾਂ ਨੇ ਦੱਸਿਆ ਵੀ ਇਹ ਤਾਂ ਨਵੀਂ ਆ ਕਣਕ, ਠੀਕ ਆ। ਬਾਕੀ ਆਪ ਕੋਈ ਮਾੜਾ ਮੋਟਾ ਦਿਮਾਗ ਲਾਇਆ ਵੀ ਕਬੂਤਰ ਬਿਮਾਰ ਕਰਨਾ ਹੋ ਗਏ ਹਨਾ, ਉਹਨੇ 100% ਕਹਿ ਕੇ ਮੈਨੂੰ ਦਿੱਤੀ ਕਿ ਪੁਰਾਣੀ ਆ, ਪਰ ਉਹ ਕਣਕ ਨਵੀਂ ਸੀ, ਠੀਕ ਆ। ਉੱਥੇ ਬਸ ਆਪਾਂ ਧੋਖਾ ਖਾ ਗਏ ਹਨਾ। ਤੇ ਪਰ ਫੇਰ ਵੀ ਚਲੋ ਆਪਾਂ ਸੈੱਟ ਕਰ ਲਏ ਬਾਈ, ਬਾਜ਼ੀਆਂ ਵੀ ਜਿੱਤੇ ਆ ਜਾਂ ਕਿੱਦਾਂ ਵੀ ਲਾ ਲਓ ਹਨਾ। ਹਰੇਕ ਵਾਰੀ ਨਹੀਂ ਪਰਮਾਤਮਾ ਮੌਕਾ ਦਿੰਦਾ ਹੁੰਦਾ ਵੀ ਹਰੇਕ ਵਾਰੀ ਸੈੱਟ ਹੋ ਜਾਣੇ ਆ, ਠੀਕ ਆ। ਇਹ ਬਾਈ ਇਹ ਨਹੀਂ ਕਿ ਮੈਂ ਤੁਹਾਨੂੰ ਨੁਕਤੇ ਦੱਸਦਾ ਵੀ ਮੇਰੇ ਬਿਮਾਰੀ ਨਹੀਂ ਹੋਣੇ, ਇਹ ਬਾਈ ਸਭ ਦੇ ਬਿਮਾਰ ਹੋ ਜਾਂਦੇ, ਇੱਥੇ ਕੋਈ ਨਹੀਂ ਪਤਾ ਲੱਗਦਾ, ਠੀਕ ਆ। ਇੱਥੇ ਵੱਡੇ ਵੱਡੇ ਬਾਈ ਜਿਹਨੂੰ ਆਪਾਂ ਕਹਿੰਦੇ ਨਾ ਨਾਮੀ ਖਿਡਾਰੀਆਂ 'ਚ ਵੀ ਚੱਲ ਜਾਂਦੇ ਆ ਬਾਈ, ਉਹਨਾਂ ਦੇ ਕਬੂਤਰ ਵੀ ਖੁੱਡਿਆਂ ਦੇ ਖੁੱਡੇ ਖਾਲੀ ਹੋ ਜਾਂਦੇ ਆ। ਇਹ ਕੋਈ ਵੱਡੀ ਗੱਲ ਨਹੀਂ ਹੈਗੀ ਵੀ ਕਬੂਤਰ ਬਿਮਾਰ ਹੋ ਗਏ ਯਾਰ, ਜਾਂ ਇਹ ਦੱਸਦਾ ਆ ਇਹਦੇ ਬਿਮਾਰ ਹੋ ਗਏ, ਜਾਂ ਮੈਨੂੰ ਇਹ ਹੋਵੇ ਯਾਰ ਮੇਰੇ ਕਦੀ ਬਿਮਾਰੀ ਨਾ ਹੋਣ, ਐਦਾਂ ਬਾਈ ਕਦੀ ਵੀ ਨਹੀਂ ਹੁੰਦਾ, ਠੀਕ ਆ। ਜਿਹੜੀ ਪ੍ਰੋਬਲਮ ਆਉਣੀ ਆ ਨਾ ਉਹ ਆਈ ਜਾਣੀ ਆ, ਠੀਕ ਆ। ਜੋ ਮਰਜ਼ੀ ਕਰ ਲਓ, ਜਿੰਨੇ ਮਰਜ਼ੀ ਟੀਕੇ ਲਾ ਲਓ, ਜੋ ਮਰਜ਼ੀ ਕਰ ਲਓ, ਕਿ ਆਊਗੀ ਨਹੀਂ ਪ੍ਰੋਬਲਮ, ਕੋਈ ਨਾ ਕੋਈ ਤਾਂ ਮਾੜਾ ਮੋਟਾ ਢਿੱਲਾ ਬਾਬਾ ਹੋਇਆ ਰਹਿੰਦਾ, ਠੀਕ ਆ। ਤੇ ਚਲੋ ਬਾਬੇ ਗੱਲਾਂ ਬਾਤਾਂ ਬਹੁਤ ਹੋ ਗਈਆਂ, ਤੇ ਤੁਹਾਨੂੰ ਮੈਂ ਅੱਜ ਜਿਹੜੇ ਆਪਾਂ ਜੋੜੇ ਦੇਣੇ ਆ, ਦੇਖਦਾ ਨਾ ਹੋਇਆ ਤਾਂ ਮੈਂ ਜੋੜਿਆਂ ਦੇ ਸ਼ੌਂਕ ਕਰਾ ਦਿੰਦਾ। ਮੈਂ ਯਾਰ ਤਾਂ ਨਹੀਂ ਬਾਈ ਦਿਖਾਉਂਦਾ, ਕਈ ਵੇਲੇ ਕਬੂਤਰ ਢਿੱਲਾ ਮੱਠਾ ਹੋ ਜਾਂਦਾ, ਮਰ ਮੁਰ ਜਾਂਦਾ, ਫਿਰ ਬਾਈ ਕਹਿੰਦਾ ਯਾਰ ਤੂੰ ਦਿਖਾਇਆ ਹੋਰ ਸੀ ਜੋੜੇ 'ਚ ਹਨਾ, ਤੇ ਦੇਣ ਤੂੰ ਕੋਈ ਹੋਰ ਹੀ ਦਿਆਂ। ਕਬੂਤਰ ਤੁਸੀਂ ਸਾਰੇ ਦੇਖੇ ਆ, ਠੀਕ ਆ। ਜਿੱਦਣ ਵੀ ਲੈਣ ਆਉਂਗੇ ਇਹ ਕਬੂਤਰਾਂ ਦੀ ਤੁਸੀਂ ਵੀਡੀਓ ਮੈਂ ਤੁਹਾਨੂੰ ਹੁਣ ਵੀ ਡਾਵੇਂ ਦਿਖਾ ਦਿੰਦਾ, ਉੱਪਰਲੀਆਂ ਮਾਦੀਆਂ ਦੀ ਵੀ।
ਇਹਨਾਂ ਦੇ ਵਿੱਚੋਂ ਹੀ ਬਾਈ ਕਬੂਤਰੀਆਂ ਦਊਂਗਾ, ਪਛਾਣ ਲਿਓ। ਕੋਈ ਨਵੀਂ ਕਬੂਤਰੀ ਆਪਣੇ ਕੋਠੇ ਤੇ ਆਊਗੀ ਨਹੀਂ, ਨਾ ਕਬੂਤਰ ਆਊਗਾ ਬਾਈ, ਇਹਨਾਂ ਚੋਂ ਹੀ ਦਊਂ ਜਿਹੜੇ ਆਪਦੀ ਨਸਲ ਦੇ ਆ, ਠੀਕ ਆ। ਕਿਸੇ ਦੇ ਕੋਲੋਂ ਲਿਆ ਕੇ ਬਾਈ ਦੇਣ ਵਾਲਾ ਮੇਰਾ ਨਾ ਤਾਂ ਕੰਮ ਆ। ਕੋਈ ਬਾਈ ਕਹਿੰਦਾ ਸੀ ਤੁਸੀਂ ਜੋੜੇ ਸ਼ੋਰ ਦਿਖਾ ਦਿਓ ਵੀ ਆਹਾ ਦੇਣੇ ਦਾ, ਬਾਈ ਦੇਖੋ ਜੇ ਮੈਂ ਜੋੜੇ ਦੇ ਸਕਦਾ ਬਾਈ ਚੰਗੇ ਹੀ ਦਊਂਗਾ, ਨਹੀਂ ਤਾਂ ਮੈਂ ਦੇਣੇ ਹੀ ਨਹੀਂ ਸੀ, ਠੀਕ ਆ। ਆਪਾਂ ਨੂੰ ਸਾਲ ਡੇਢ ਸਾਲ ਹੋ ਗਿਆ ਵੀਡੀਓ ਪਾਉਂਦੇ ਨੂੰ, ਅੱਜ ਤੱਕ ਨਹੀਂ ਆਪਾਂ ਕਿਹਾ ਕਿਸੇ ਨੂੰ ਵੀ ਬਾਈ ਜੋੜਾ ਲੈ ਜਾਓ ਆਗੇ। ਐਰਕੀ ਕਬੂਤਰ ਬਾਈ ਬਾਜ਼ੀਆਂ ਨਹੀਂ ਛੱਡ ਹੋਏ, ਠੀਕ ਆ। ਤੇ ਕਈ ਭਰਾਵਾਂ ਦੀ ਫਰਮਾਇਸ਼ ਆਉਂਦੀ ਬਾਈ ਜੋੜੇ ਦੇ ਦੇ ਜੋੜੇ, ਮੈਂ ਕਿਹਾ ਚਲੋ ਆਹ ਤਰੀਕਾ ਕਰ ਲੈਂਦੇ, ਕਿਸੇ ਨੂੰ ਨਾਰਾਜ਼ ਨਾ ਕਰੀਏ, ਹਨਾ। ਤੇ ਜਿਨ੍ਹਾਂ ਦੇ ਬਾਈ ਸਿਲੈਕਟ ਹੋਏ ਆ ਉਹ ਬਾਈ ਸਾਰੇ ਦੂਰ ਦੇ ਆ, ਦੋ ਚਾਰ ਹੀ ਆ ਇੱਥੇ ਲਾਗੇ ਦੇ, ਦੋ ਕੀ ਮੇਰੇ ਖਿਆਲ ਨਾਲ, ਬਾਕੀ ਚਾਰ ਤਾਂ ਦੂਰ ਦੂਰ ਦੇ ਹੀ ਆ। ਕੋਈ ਕਹਿੰਦਾ ਮੈਨੂੰ ਇੱਥੇ ਪਹੁੰਚਾ ਦੇ, ਕੋਈ ਕਹਿੰਦਾ ਇੱਥੇ ਪਹੁੰਚਾ ਦੇ। ਬਾਈ ਇੱਦਾਂ ਤਾਂ ਮੇਰੇ ਤੋਂ ਯਾਰ ਇੰਨਾ ਟਾਈਮ ਹੈ ਨਹੀਂ ਬਾਈ ਵੀ ਪਹੁੰਚਾਉਣ ਦਾ, ਲਿਜਾਣੇ ਤੁਹਾਨੂੰ ਆਪ ਪੈਣੇ ਆ, ਠੀਕ ਆ, ਇੰਡੀਆ ਦੇ ਵਿੱਚੋਂ। ਜੇ ਤੋਂ ਬਾਹਰ ਹੁੰਦੇ ਫੇਰ ਮੈਂ ਕਿਸੇ ਨਾ ਕਿਸੇ ਤੋਂ ਦਵਾ ਦਿੰਦਾ ਸੀ, ਪਰ ਤੁਹਾਨੂੰ ਪਤਾ ਕਿਸੇ ਕੋ ਬਾਈ ਮੈਂ ਦਵਾਉਣ ਨੂੰ ਇੱਥੋਂ ਵੀ ਕਿਸੇ ਨਾ ਕਿਸੇ ਕੋ ਦਵਾ ਦਾਂ, ਪਰ ਕਿਸੇ ਬਾਈ ਗਰੰਟੀ ਨਹੀਂ ਚੱਕੀ ਜਾਂਦੀ, ਠੀਕ ਆ। ਇਸ ਕਰਕੇ ਮੈਨੂੰ ਪਤਾ ਕਿ ਮੇਰੇ ਖੁੱਡੇ 'ਚ ਕੀ ਪਿਆ ਤੇ ਮੈਂ ਕੀ ਕਿਸੇ ਨੂੰ ਦੇਣ ਲੱਗਾ। ਹੁਣ ਅਗਲੇ ਬੰਦੇ ਕੋਲ ਦਵਾ ਦਾਂਗਾ, ਨਾ ਮੈਂ ਦੇਖਿਆ ਨਾ ਕੁਛ, ਅਗਲਾ ਸਾਲ ਖਰਾਬ ਕਰਦਾ ਰਵੇ, ਸਾਲ ਖਰਾਬ ਹੋ ਜੂ ਬਾਈ, ਉਹਦਾ ਫਾਇਦਾ ਨਹੀਂ ਕੋਈ, ਹਨਾ। ਤੇ ਆਜੋ ਬਾਬਿਓ ਪਹਿਲਾਂ ਦਾਣਾ ਦੂਣਾ ਕਰੀਏ, ਤੇ ਜਿਹੜੇ ਵੀ ਬਾਈਆਂ ਦੇ ਜੋੜੇ ਸਿਲੈਕਟ ਹੋਏ ਲਿਜਾਣੇ ਬਾਈ ਤੁਹਾਨੂੰ ਆਪ ਪੈਣੇ ਘਰੋਂ ਆ ਕੇ, ਠੀਕ ਆ। ਤੇ ਆਜੋ ਬਾਬਿਓ ਦਾਣਾ
ਬਾਬਿਓ ਦਾਣਾ ਮਿਕਸ ਕਰ ਲਿਆ, ਆਹ ਦਾਣਾ ਚੈੱਕ ਕਰ ਲਓ, ਠੀਕ ਆ। ਪਾਓ, ਪਾਉਣਾ ਚਾਹੀਦਾ, ਇਹ ਨਹੀਂ ਕਿ ਖੁਰਾਕ ਪਾਉਣੀ ਨਹੀਂ ਬਾਈ, ਪਾਉਣੀ ਚਾਹੀਦੀ ਆ, ਪਰ ਲੋੜ ਤੋਂ ਵੱਧ ਨਹੀਂ ਪਾਉਣੀ, ਠੀਕ ਆ। ਹੁਣ ਆਹ ਤੁਹਾਡੇ ਸਾਹਮਣੇ ਮੈਂ ਲਿਆਂਦੀ ਹਨਾ, ਇਹ ਆਪਾਂ ਇੱਕ ਡੂੰਘਾ ਪਾਈਦਾ ਵਾਲਾ ਤੁਹਾਨੂੰ ਪਤਾ ਭਰ ਕੇ ਹਨਾ, ਤੇ ਆਪਾਂ ਦਾਣਾ ਪਾਈਦਾ ਕਬੂਤਰਾਂ ਨੂੰ ਸਾਰਿਆਂ ਨੂੰ, ਕਣਕ ਬਾਕੀ ਕਣਕ, ਤੇ ਆ ਇੱਕ ਡੂੰਘਾ ਭਰ ਕੇ ਪਾ ਦੇਣਾ ਸਾਰਿਆਂ ਨੂੰ, ਹਲਕੀ ਹਲਕੀ ਜਾਵੇ, ਜ਼ਿਆਦਾ ਨਹੀਂ ਕਿ ਆਪਾਂ ਕਹਾਂਗੇ ਇੱਕੋ ਦਿਨ 'ਚ ਹੀ ਬਾਈ ਭਲਵਾਨ ਬਣ ਜਾਣਾ, ਇੱਕੋ ਦਿਨ 'ਚ ਭਲਵਾਨ ਨਹੀਂ ਬਣਨਾ, ਉਹ ਕਬੂਤਰ ਬਿਮਾਰ ਹੀ ਹੋਣੇ ਆ ਬਾਈ। ਜਿੰਨੀ ਜ਼ਿਆਦਾ ਖੁਰਾਕ ਪਾਉਂਗੇ, ਬੰਦੇ ਨਾਲ ਵੀ ਇੱਦਾਂ ਹੀ ਆ, ਜਾਂ ਗਰਮੀ ਪੈ ਜਾਊਗੀ ਮੂੰਹ ਪੱਕ ਜਾਣਗੇ, ਕਬੂਤਰ ਬਿਮਾਰ ਹੋ ਜਾਣਗੇ। ਇੱਦਾਂ ਬੰਦੇ ਨਾਲ ਹੁੰਦਾ ਬਾਈ, ਬਾਹਲੀ ਖੁਰਾਕ ਖਾ ਲਵੇ ਤੇ ਉਹਦੇ ਲਈ ਵੀ ਮਾੜਾ ਹੀ ਆ। ਤੇ ਜ਼ਿਆਦਾ ਨਹੀਂ ਮੈਂ ਪਾਉਂਦਾ ਤਾਂ ਸਾਰੀ ਵਧੀਆ, ਮੈਂ ਇਹ ਨਹੀਂ ਕਿ ਹਲਕੀ, ਆਪਾਂ ਹਲਕੀ ਨਹੀਂ, ਬਸ ਇੰਨੀ ਵਧੀਆ ਪਾ ਲਈ ਦੀ, ਭਾਵੇਂ ਥੋੜ੍ਹੀ ਪਾਓ, ਪਾਓ ਵਧੀਆ। ਕਈ ਵੀਰ ਕੀ ਕਰਦੇ ਆ, ਸਸਤੀ ਦੇਖ ਕੇ ਵੀ ਸਸਤਾ ਦਾਣਾ ਕਬੂਤਰਾਂ ਨੂੰ ਪਾ ਲੈਂਦੇ, ਯਾਰ ਥੋੜ੍ਹਾ ਜ਼ਿਆਦਾ ਆ ਜਾਂਦੀ ਬਾਈ, ਗੱਲ ਉੱਥੇ ਹੀ ਹੁੰਦੀ, ਉਹ ਖਰਾਬ ਦਾਣਾ ਨਿਕਲ ਜਾਂਦਾ, ਕਬੂਤਰ ਢਿੱਲੇ ਮੱਠੇ ਹੋ ਜਾਂਦੇ, ਠੀਕ ਆ। ਆਪਾਂ ਜਿਹੜੀ ਘਰਾਂ 'ਚ ਵਰਤੀ ਜਾਂਦੀ, ਮੈਂ ਉਹੀ ਦਾਲ, ਉਹੀ ਮੂੰਗੀ ਬਾਈ, ਉਹੀ ਸਾਰੀ ਕੁਝ ਵਰਤਦਾ, ਠੀਕ ਆ। ਇੱਕ ਸਰ੍ਹੋਂ ਆ ਜਿਹੜੀ ਆਪਾਂ ਇਕੱਠੀ ਲੈ ਕੇ ਰੱਖ ਲਈ ਦੀ ਆ, ਉਹ 'ਚੋਂ ਥੋੜ੍ਹੀ ਬਾਹਲੀ ਕੱਢ ਲਿਆਈ ਦੀ ਆ ਤੇ ਉਹੀ ਬਾਈ ਪਾ ਲਈ ਦੀ ਆ, ਠੀਕ ਆ। ਤੇ ਆਜੋ ਬਾਬੇ ਪਹਿਲਾਂ ਕਣਕ ਧੋਈਏ, ਫੇਰ ਬਾਕੀ ਦੀਆਂ ਗੱਲਾਂ ਬਾਤਾਂ ਕਰਦੇ।
ਹਾਂਜੀ ਬਾਬਿਓ, ਲਓ ਤੁਹਾਡੇ ਕਮੈਂਟਾਂ ਦੇ ਜਵਾਬ ਦਈਏ, ਠੀਕ ਆ। ਤੇ ਇੱਕ ਵੀਰ ਦਾ ਕਮੈਂਟ ਆਇਆ ਸੀ, ਕਹਿੰਦਾ ਬਾਈ ਯਾਰ ਤੁਸੀਂ ਗਲਤ ਕਰਦੇ ਆ ਵੀ ਅੱਖਾਂ ਦੇ ਵਿੱਚ ਦਾਰੂ ਪਾ ਕੇ ਵੀ ਧੁੱਪੇ ਨਹੀਂ ਪਾਉਣਾ ਚਾਹੀਦਾ। ਬਾਈ ਤੁਸੀਂ ਪਾ ਕੇ ਦੇਖਿਓ, ਫੇਰ ਮੈਨੂੰ ਦੱਸਿਓ, ਹਨਾ। ਟੈਰਾਮਾਈਸਿਨ ਦਾ ਟੀਕਾ ਲਾਇਆ ਸੀ ਆਪਾਂ, ਠੀਕ ਆ, ਉਹ ਐਂਟੀਬਾਇਓਟਿਕ ਹੁੰਦਾ, ਰੇਸ਼ੇ ਨੂੰ ਸੁਕਾਉਂਦਾ, ਠੀਕ ਆ। ਤੇ ਅੱਖ ਬਾਈ ਪੂਰੀ ਚੋਂਦੀ ਸੀ ਪਾਣੀ ਚੋਂ, ਤੁਹਾਡੇ ਮੂੰਹ ਵੀ ਪੱਕਿਆ ਸੀ ਉਸ ਕਬੂਤਰ ਦਾ। ਆਪਾਂ ਉਹ ਅੱਖਾਂ 'ਚ ਦਾਰੂ ਪਾ ਕੇ ਬਾਈ ਪਾਇਆ ਉਹਦਾ। ਮੈਂ ਬਾਈ ਸਾਰਾ ਪਹਿਲਾਂ ਪੁੱਛਦਾ ਹੀ ਹੁੰਦਾ, ਇੱਦਾਂ ਨਹੀਂ ਆਪਾਂ ਵਰਤਦਾ, ਡਾਕਟਰ ਨਾਲ ਸਲਾਹ ਕਰਕੇ ਹੀ ਮੈਂ ਦਵਾਈ ਕਦੀ ਵੀ ਜੇ ਕੋਈ ਵਰਤਣੀ ਆ ਨਾ ਬਾਈ, ਮੈਨੂੰ 10 ਸਾਲ ਹੋ ਗਏ, 10-12 ਸਾਲ ਮੈਨੂੰ ਇਹੀ ਡਰੋਪ ਵਰਤਦੇ ਨੂੰ, ਠੀਕ ਆ। ਪਹਿਲਾਂ ਹੋਰ ਕੰਪਨੀ 'ਚ ਆਉਂਦਾ ਹੁੰਦਾ ਸੀ, ਬਾਅਦ 'ਚ ਇਸ ਕੰਪਨੀ 'ਚ ਆਉਣ ਲੱਗ ਪਿਆ, ਠੀਕ ਆ। ਕਦੀ ਵੀ ਬਾਈ ਆਪਾਂ ਨੂੰ ਅੱਜ ਤੱਕ ਇਹਦਾ ਰਿਜ਼ਲਟ ਵੀ ਜਿਹੜਾ ਨਹੀਂ ਮਿਲਿਆ ਹੋਵੇ, ਹਨਾ, ਇੱਦਾਂ ਦਾ ਕਦੀ ਨਹੀਂ ਹੋਇਆ। ਆਪਾਂ ਨੂੰ ਹਮੇਸ਼ਾ ਹੀ ਬਾਈ ਮੈਂ ਪਾਉਂਦਾ ਹੀ ਇੱਦਾਂ ਆ, ਦਾਰੂ ਪਾ ਕੇ ਮੈਂ ਧੁੱਪੇ ਪਾਉਣਾ ਹੀ ਆ, ਠੀਕ ਆ।
ਇੱਕ ਵਾਰੀ ਬਾਈ, ਇੱਕ ਜਾਂ ਦੋ ਵਾਰੀ ਪਾ ਕੇ ਨਾ ਤੁਸੀਂ ਅੰਦਰ ਪਾਈ ਜਾਇਓ ਭਾਵੇਂ ਜਿੰਨੀ ਵਾਰ ਮਰਜ਼ੀ, ਬਹੁਤ ਘੱਟ ਕੰਮ ਕਰਨਾ। ਧੁੱਪੇ ਪਾ ਕੇ ਇੱਕ ਵਾਰੀ ਬਾਈ ਪਾ ਕੇ ਦੇਖਿਓ ਮੇਰੇ ਕਹਿਣ ਤੇ, ਤੇ ਤੁਹਾਨੂੰ ਪਤਾ ਲੱਗ ਜਾਊਗਾ ਬਾਈ ਇਹਦਾ ਰਿਜ਼ਲਟ ਕੀ ਹੈ ਤੇ ਕੀ ਨਹੀਂ, ਠੀਕ ਆ। ਦੂਜਾ ਬਾਈ ਇੱਕ ਹੋਰ ਬਾਈ ਦਾ ਕਮੈਂਟ ਆਇਆ ਸੀਗਾ ਕਿ ਬਾਈ ਵੀ ਜਿਹੜੇ ਸੁੱਕਦੇ ਆ ਕਬੂਤਰ ਯਾਰ ਬਣਦੇ ਨਹੀਂ ਜਾਂ ਕਿੱਦਾਂ ਵੀ। ਬਾਈ ਮੈਂ ਪਹਿਲਾਂ ਵੀ ਦੱਸ ਹਟਿਆ ਨਾ ਕਿੱਦਾਂ ਕਰਨਾ, ਵੀ ਟੈਰਾਮਾਈਸਿਨ ਦਾ ਟੀਕਾ ਲਾ ਦਿਓ। ਇੱਕ ਜਿਹੜਾ ਬਾਈ ਆਪਾਂ ਉਹ ਮੈਂ ਇੱਥੇ ਉਹ ਨਾ ਹੋਇਆ ਮੈਂ ਲਾ ਦਿੰਦਾ ਉੱਪਰ ਹਨਾ ਡਿਸਪਲੇ 'ਤੇ ਫੋਟੋ, ਵੀ ਇੱਕ ਜਿਹੜੀ ਪਾਵਰ ਜਲ ਦਾ ਸਾਲਟ ਆਉਂਦਾ ਵੀਰੇ ਹਨਾ, ਟੈਬਲੇਟ ਆਉਂਦੀ ਹੁਣ, ਸੇਮ ਸਾਲਟ ਆ, ਸੇਮ ਟੂ ਸੇਮ ਜਿੱਦਾਂ ਪਾਵਰ ਜਲ ਸੀ ਨਾ ਉਹੀ ਇਹ ਚੀਜ਼ ਆ, ਠੀਕ ਹੈ, ਗੋਲੀ। ਤੇ ਬਾਈ ਤੁਸੀਂ ਉਹ ਗੋਲੀ ਦਾ ਚੌਥਾ ਚੌਥਾ ਹਿੱਸਾ ਦੇਣਾ ਸ਼ੁਰੂ ਕਰ ਦਿਓ ਜਾਂ ਪੰਜਵਾਂ ਕਰ ਲਓ ਹਨਾ, ਥੋੜ੍ਹਾ ਘੱਟ ਦੇ ਲਿਓ, ਪੰਜਵਾਂ ਦੇ ਲਓ ਤੁਸੀਂ, ਉਹਦਾ ਚੌਥਾ ਵੀ ਦੇ ਸਕਦੇ ਆ, ਇਹਦਾ ਕੋਈ ਨੁਕਸਾਨ ਨਹੀਂ ਹੈਗਾ ਬਾਈ, ਠੀਕ ਆ। ਤੁਸੀਂ ਇੱਕ ਹਫ਼ਤਾ ਲਗਾਤਾਰ ਦੇ ਕੇ ਦੇਖ ਲਿਓ ਕਬੂਤਰ ਨੂੰ ਬਾਈ, ਠੀਕ ਆ, ਜਿਹੜੇ ਕਬੂਤਰ ਤੁਹਾਡੇ ਬਣਦੇ ਨਹੀਂ ਐਨ ਬਾਬੇ ਥੱਲੇ ਗੋਲ ਹੋ ਜਾਣਗੇ, ਜਿੱਦਾਂ ਦਾ ਉਹਨਾਂ ਦਾ ਸਰੀਰ ਹੋਊਗਾ ਨਾ ਵਜੂਦ ਦੇ ਵਿੱਚ ਚੱਲ ਜਾਣਗੇ ਆਪਣੇ। ਇਹ ਨਹੀਂ ਕਿ ਮੈਂ ਕਹੂੰਗਾ ਕੁੱਕੜਾਂ ਵਾਂਗੂ ਮੋਟੇ ਮੋਟੇ ਹੋ ਜਾਣਗੇ ਹਨਾ, ਵੀ ਬਾਈ ਵਧੀਆ ਮਤਲਬ ਕਬੂਤਰ ਤੁਹਾਡੇ ਵਧੀਆ ਬਣ ਜਾਣਗੇ ਥੱਲੇ। ਉਹ ਇੱਕ ਹਫ਼ਤਾ ਲਗਾਤਾਰ ਦੇ ਲਿਓ, ਬਸ ਮਲੱਪਾਂ ਦੀ ਗੋਲੀ ਲੱਗੀ ਹੋਣੀ ਚਾਹੀਦੀ ਆ, ਮੈਂ ਵਾਰ-ਵਾਰ ਇਹੀ ਕਹਿੰਦਾ, ਭਾਵੇਂ ਹਾਈ ਟੈਕ ਲਾ ਦਿਆ ਕਰੋ, ਹਾਈ ਟੈਕ ਨਾਲ ਵੀ ਕਬੂਤਰ ਬਹੁਤ ਗੋਲ ਹੁੰਦੇ, ਠੀਕ ਆ। ਤੇ ਇੱਕ ਵੀਰ ਕਹਿੰਦਾ ਸੀਗਾ ਬਾਈ ਕੱਚੇ ਆਪਾਂ ਕਬੂਤਰ, ਆਪਾਂ ਪਹਿਲਾਂ ਵੀ ਮੈਂ ਇਹ ਜਵਾਬ ਦੇ ਚੁੱਕਿਆ ਕਮੈਂਟ ਦਾ, ਉਹ ਫੇਰ ਦੁਬਾਰਾ ਬਾਈ ਨੇ ਇਹੀ ਜਵਾਬ ਦਿੱਤਾ, ਕਮੈਂਟ ਕੀਤਾ ਕਿ ਜਿਹੜੇ ਆਪਾਂ ਆਹ ਕਬੂਤਰ ਕੱਚੇ ਖੁੱਡਿਆਂ 'ਚ ਰੱਖਣੇ ਚਾਹੀਦੇ ਕਿ ਪੱਕਿਆਂ 'ਚ? ਬਾਈ ਪੱਕਿਆਂ 'ਚ ਹੀ ਰੱਖਣੇ ਚਾਹੀਦੇ, ਕੱਚਿਆਂ 'ਚ ਮੈਂ ਉਦੋਂ ਵੀ ਦੱਸਿਆ ਸੀ ਕਿ ਇਹਨਾਂ 'ਚ ਬਾਈ ਸੁੰਡੀਆਂ ਸਾਡੀਆਂ ਜਾਂ ਭੱਬੂ ਭੁੱਬੂ ਜੇ ਪਿੱਸੂ ਪੁੱਸੂ ਜੇ ਬਹੁਤ ਪੈਂਦੇ ਆ ਕੱਚੇ ਖੁੱਡਿਆਂ 'ਚ, ਇਹਦਾ ਨੁਕਸਾਨ ਹੋ ਜਾਂਦਾ, ਠੀਕ ਆ। ਤੇ ਖੂਨ ਪੀਣੇ ਵਿੱਚ ਇੱਦਾਂ ਦੇ ਜਾਂ ਕਈ ਇੱਦਾਂ ਦੇ ਹੈ ਨਾ ਮਤਲਬ ਭੱਬੂ ਜੇ ਆ, ਉਹ ਖੂਨ ਪੀਂਦੇ ਆ, ਪਰ ਵੀ ਖਰਾਬ ਕਰ ਦਿੰਦੇ ਆ, ਠੀਕ ਆ। ਤੇ ਉਹ ਤੁਸੀਂ ਪੱਕੇ ਪੱਕੇ ਕਰਾ ਲਓ ਬਾਈ, ਥੱਲੇ ਉੱਦਾਂ ਮਿੱਟੀ ਮਾੜੀ ਮਾੜੀ ਪਾ ਦਿਆ ਕਰੋ ਤੇ ਉਹਦਾ ਕੋਈ ਨੁਕਸਾਨ ਨਹੀਂ ਹੈਗਾ, ਨਹੀਂ ਤਾਂ ਮੂਰੀਆਂ ਮਾਰੀਆਂ 'ਚ ਵੜਦੇ ਰਾਤ ਬਹੁਤ ਪਲਦੇ ਫਿਰ ਬਾਅਦ 'ਚ ਹੈ ਨਾ, ਅਣਗਿਣਤੀ ਬੱਚੇ ਦੇਈ ਜਾਂਦੇ ਵਿੱਚ ਉਹ। ਤੇ ਬਾਕੀ ਪੈਦਾ ਤਾਂ ਵਿੱਚੋਂ ਹੀ ਹੋ ਜਾਂਦੇ ਬਾਈ, ਬਿੱਠਾਂ ਬੁੱਠਾਂ 'ਚੋਂ ਹੀ ਪੈਦਾ ਹੋ ਹੋ ਜਾਂਦੇ ਹੈ ਨਾ। ਖੁੱਡੇ ਸਾਫ਼ ਹੀ ਰੱਖਿਆ ਕਰੋ ਤੇ ਮਿੱਟੀ ਜ਼ਰੂਰ ਪਾਇਆ ਕਰੋ ਥੱਲੇ। ਤੇ ਇੱਕ ਵੀਰ ਨੇ ਹੋਰ ਕਮੈਂਟ ਪੁੱਛਿਆ ਸੀਗਾ ਆਪਾਂ ਨੂੰ ਕਰਕੇ ਜਵਾਬ ਪੁੱਛਿਆ ਸੀਗਾ ਕਿ ਬਾਈ ਇਹ ਜਿਹੜੇ ਆਹ ਜੂਆਂ ਵਾਲਾ ਪਾਊਡਰ ਆ, ਇਹ ਮੱਖੀਆਂ ਮੁੱਖੀਆਂ ਵੀ ਮਾਰ ਦਿੰਦਾ ਜਾਂ ਨਹੀਂ? ਬਾਈ ਹਾਂ, ਇਹ ਕੱਢ ਦਿੰਦਾ ਸਰੀਰ ਚੋਂ। ਪਹਿਲੀ ਗੱਲ ਤਾਂ ਬਾਈ ਜੇ ਤੁਸੀਂ ਕਬੂਤਰ ਸਾਫ਼ ਰੱਖ, ਜਿਹੜੀ ਪਿੰਕੀ ਆਉਂਦੀ ਨਾ ਪੋਟਾਸੀਅਮ, ਉਹ ਬਾਈ ਜਿੱਦਾਂ ਤੁਸੀਂ ਇੱਕ ਕੜਾਈਆ ਪਾਣੀ ਦਾ ਭਰ ਕੇ ਉਹ 'ਚ ਦੋ ਚੁਟਕੀਆਂ ਇੱਦਾਂ ਭਰ ਕੇ ਸਿੱਟ ਦਿਓ ਚੰਗੀ ਤਰ੍ਹਾਂ, ਜਦੋਂ ਪਾਣੀ ਜਿੱਦਾਂ ਦਾ ਵੀ ਉਹਦਾ ਹੋਣਾ ਜਾਮਣੀ ਜਿਹਾ ਹੋ ਜਾਊਗਾ, ਉਹ ਡਰਿਓ ਨਾ ਕਿ ਕਬੂਤਰ ਲਾਲ ਹੋ ਜਾਣਗੇ, ਕਬੂਤਰ ਸਗੋਂ ਚਮਕਣਗੇ ਬਾਈ ਉਹਦੇ ਨਾਲ ਹਨਾ। ਜ਼ਿਆਦਾ ਨਾ ਪਾਇਓ, ਸਿਰਫ ਦੋ ਕੁ ਚੁਟਕੀਆਂ ਇੱਕ ਕੜਾਈਏ ਪਾਣੀ ਦੇ ਵਿੱਚ ਭਰ ਕੇ ਉਹਨਾਂ ਨਵਾਓ ਬਾਈ, ਉਹਦੇ ਨਾਲ ਹੀ ਜੂਆਂ ਜਾਂ ਸਾਰੀਆਂ ਮਰ ਜਾਂਦੀਆਂ। ਤੁਸੀਂ ਕਰਕੇ ਦੇਖ ਲਿਓ, ਉਹਦੇ ਨਾਲ ਹੀ ਬਿਲਕੁਲ ਕਬੂਤਰ ਤੁਹਾਡੇ ਸਾਫ਼ ਐਨ ਮਤਲਬ ਵਧੀਆ ਬਣ ਜਾਣਗੇ, ਠੀਕ ਆ। ਤੇ ਬਾਕੀ ਬਾਈ ਅੱਜ ਲਈ ਇਹੀ ਵੀਡੀਓ ਸੀ। ਕਣਕ ਕੁਣਕ ਮੈਂ ਧੋਤੀ ਆ ਤੇ ਅੱਜ ਵੀ ਮੀਂਹ ਪੈਂਦਾ ਰਿਹਾ ਹਨਾ, ਧੱਕੇ ਜਿਹੇ ਨਾਲ ਵੀਡੀਓ ਬਾਈ ਤੁਹਾਡੇ ਪਿਆਰ ਕਰਕੇ ਹਨਾ, ਜਿੰਨਾ ਤੁਸੀਂ ਪਿਆਰ ਦਿੰਦੇ ਆ, ਬਸ ਧੱਕੇ ਨਾਲ ਵੀਡੀਓ ਸ਼ੂਟ ਕੀਤੀ ਅੱਜ। ਤੇ ਬਣਾਉਣ ਦਾ ਮੇਰਾ ਮੂਡ ਵੀ ਨਹੀਂ ਸੀ, ਸਿਹਤ ਜੀ ਠੀਕ ਨਹੀਂ ਸੀ ਹਨਾ, ਤੇ ਪੇਟ ਜਿਹਾ ਖਰਾਬ ਸੀਗਾ। ਤੇ ਠੀਕ ਆ ਬਾਬਿਓ, ਫਿਰ ਮਿਲਦੇ ਆ ਅਗਲੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਓਕੇ ਬਾਬਿਓ, ਆਪਣਾ ਆਪਣਾ ਖਿਆਲ ਰੱਖਿਓ ਸਾਰੇ ਜਾਣੇ, ਠੀਕ ਆ। ਮਿਲਦੇ ਆ ਅਗਲੀ ਵੀਡੀਓ 'ਚ।